ਹੁਣੇ-ਹੁਣੇ ਇੱਕ ਖਾਸ ਖੁਸ਼ਖਬਰੀ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। Sidhu ਮੂਸੇਵਾਲੇ ਦੇ ਨਾਲ ਖਬਰ ਜੁੜੀ ਹੋਈ ਹੈ। ਜੀ ਹਾਂ, Sidhu ਮੂਸੇਵਾਲੇ ਦੀ ਮਾਂ ਮਾਰਚ ਮਹੀਨੇ ਦੇ ਵਿੱਚ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ। ਜੀ ਹਾਂ, ਦੂਸਰਾ Sidhu ਮੂਸੇਵਾਲਾ ਇਸ ਦੁਨੀਆ ਤੇ ਆ ਰਿਹਾ ਹੈ। ਸੋ ਆਖਰਕਾਰ ਇਹ ਪੋਸਟ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਦੇ ਬਾਰੇ ਜਿਹੜੀ ਹੈ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ। Sidhu ਮੂਸੇਵਾਲਾ ਦੇ ਘਰ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ। ਮਾਰਚ ਮਹੀਨੇ ਦੇ ਵਿੱਚ Sidhu ਮੂਸੇਵਾਲੇ ਦੀ ਮਾਂ ਜਿਹੜੇ ਨੇ ਚਰਨ ਕੌਰ ਬੱਚੇ ਨੂੰ ਜਨਮ ਦੇਣਗੇ। ਸੋ ਆਖਰਕਾਰ ਇਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਹੈ ਜ਼ਰੂਰ ਦੇਣੀ ਚਾਹਾਂਗੇ। ਮਰਹੂਮ Punjabi ਗਾਇਕ Sidhu ਮੂਸੇਵਾਲਾ, ਜਿਸ ਨੂੰ ਕਿ ਗੈਂਗਸਟਰਾਂ ਦੇ ਵੱਲੋਂ ਮਾਰ ਦਿੱਤਾ ਗਿਆ ਸੀ 29 ਮਈ 2022 ਵਾਲੇ ਦਿਨ ਪਿੰਡ ਜਵਾਹਰਕੇ ਦੇ ਵਿੱਚ ਸ਼ਾਮ ਦੇ ਵਕਤ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਸ ਦੇ ਮਾਪੇ ਜਿਹੜੇ ਨੇ ਕਾਫੀ ਡੂੰਘੇ ਸਦਮੇ ਦੇ ਵਿੱਚੋਂ ਲੰਘ ਰਹੇ ਨੇ, ਪਰ ਇਸ ਵਕਤ ਜੋੜੇ ਦੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ। ਉਸਦੇ ਮਾਤਾ ਚਰਨ ਕੌਰ ਅਗਲੇ ਮਹੀਨੇ ਬੱਚੇ ਨੂੰ ਜਨਮ ਦੇਵੇਗੀ। ਉਹਨਾਂ ਨੇ IVF ਵਿਧੀ ਨੂੰ ਅਪਣਾਇਆ ਹੋਇਆ ਹੈ ਅਤੇ ਫਿਲਹਾਲ ਉਹ ਮੈਡੀਕਲ ਟੀਮ ਦੀ ਨਿਗਰਾਨੀ ਹੇਠ ਸਿਹਤ ਪੱਖੋਂ ਬਿਲਕੁਲ ਤੰਦਰੁਸਤ ਨੇ। 58 ਸਾਲਾਂ ਚਰਨ ਕੌਰ ਦੀ ਕੁੱਖੋਂ ਸ਼ੁਭਦੀਪ ਸਿੰਘ ਨੇ ਜਨਮ ਲਿਆ ਸੀ, ਜੋ ਜਵਾਨ ਹੋ ਕੇ ਪ੍ਰਸਿੱਧ Punjabi ਗਾਇਕ Sidhu ਮੂਸੇਵਾਲਾ ਦੇ ਨਾਮ ਨਾਲ ਮਸ਼ਹੂਰ ਹੋਇਆ। ਪਰ 29 ਮਈ 2022 ਨੂੰ ਉਸ ਦਾ ਮਾਨਸਾ ਨੇੜਲੇ ਪਿੰਡ ਜਵਾਹਰਕੇ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਉਸ ਸਮੇਂ ਪਰਿਵਾਰ ਦੇ ਇਸ ਇਕਲੌਤੇ ਪੁੱਤ ਦੇ ਜਾਣ ਦੇ ਸਾਰੇ ਪਾਸਿਓਂ ਬਹੁਤ ਦੁੱਖ ਮਨਾਇਆ ਗਿਆ ਸੀ ਅਤੇ ਲੋਕਾਂ ਵੱਲੋਂ ਮਰਹੂਮ Punjabi ਗਾਇਕ ਦੇ ਪਿਤਾ ਬਲਕੌਰ ਸਿੰਘ Sidhu ਨੂੰ ਮੁੜ ਨਵੇਂ ਸਿਰੇ ਤੋਂ ਜ਼ਿੰਦਗੀ ਸਫ਼ਰ ਸ਼ੁਰੂ ਕਰਨ ਲਈ ਆਖਿਆ ਜਾ ਰਿਹਾ ਸੀ। ਮੂਸੇਵਾਲੇ ਦੇ ਮਾਤਾ ਚਰਨ ਕੌਰ ਪਿਛਲੇ ਕਾਫੀ ਸਮੇਂ ਤੋਂ Punjabi ਗਾਇਕ ਦੇ ਪ੍ਰਸ਼ੰਸਕਾਂ ਨੂੰ ਮਿਲ ਵੀ ਨਹੀਂ ਰਹੇ ਸਨ। ਮੂਸੇਵਾਲਾ ਦੇ ਤਾਇਆ ਚਮਕੌਰ ਸਿੰਘ Sidhu ਨੇ ਘਰ ਵਿੱਚ ਬੱਚੇ ਦੇ ਮਾਰਚ ਮਹੀਨੇ ਜਨਮ ਲੈਣ ਦੀ ਪੁਸ਼ਟੀ ਕਰ ਦਿੱਤੀ ਹੈ। ਆਖਰਕਾਰ ਮਾਰਚ ਮਹੀਨੇ ਦੌਰਾਨ Sidhu ਮੂਸੇਵਾਲੇ ਦੇ ਘਰ ਦੁਬਾਰਾ ਤੋਂ ਖੁਸ਼ੀਆਂ ਆਉਣ ਜਾ ਰਹੀਆਂ ਨੇ। ਇਸ ਦੀ ਜਾਣਕਾਰੀ ਜਿਹੜੀ ਹੈ ਉਹ ਸਾਨੂੰ ਮਿਲੀ ਹੈ ਤੇ ਨਾਲ ਹੀ ਇਹ ਵੀ ਗੱਲਬਾਤ ਜਿਹੜੀ ਹੈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਕਿ ਮੂਸੇਵਾਲਾ ਦੇ ਮਾਤਾ ਪਿਤਾ ਨੇ ਆਪਣਾ ਇਕਲੌਤਾ ਪੁੱਤਰ ਗਵਾਇਆ ਸੀ। ਉਸਦੇ ਕਤਲ ਦੇ ਨਾਲ ਬਜ਼ੁਰਗ ਮਾਪਿਆਂ ਦਾ ਕੋਈ ਸਹਾਰਾ ਨਹੀਂ ਰਿਹਾ ਸੀ। ਇਸ ਕਾਰਨ ਉਸਦੀ ਮਾਂ ਚਰਨ ਕੌਰ ਨੇ IVF ਰਾਹੀਂ ਗਰਭਵਤੀ ਹੋਣ ਦਾ ਜਿਹੜਾ ਫੈਸਲਾ ਕੀਤਾ ਸੀ। ਜਦੋਂ ਮੀਡੀਆ ਨੇ ਗਾਇਕ ਦੇ ਤਾਇਆ ਚਮਕੌਰ ਸਿੰਘ Sidhu ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਵਿਹੜੇ ਵਿੱਚ ਨਵੀਂ ਜ਼ਿੰਦਗੀ ਆ ਰਹੀ ਹੈ। ਜਾਣੀ ਕਿ Sidhu ਮੂਸੇਵਾਲੇ ਦੇ ਘਰ ਦੇ ਵਿੱਚ ਛੋਟਾ ਬੱਚਾ ਆਉਣ ਵਾਲਾ ਹੈ। Sidhu ਮੂਸੇਵਾਲੇ ਦੇ ਘਰ ਦੇ ਦੌਰਾਨ ਕੁਝ ਦੁਬਾਰਾ ਤੋਂ ਖੁਸ਼ੀਆਂ ਜਿਹੜੀਆਂ ਨੇ ਜਨਮ ਲੈਣਗੀਆਂ। ਸੋ ਆਖਰਕਾਰ ਇਹ ਗੱਲ ਜਿਹੜੀ ਹੈ ਬਿਲਕੁਲ ਸਾਫ਼ ਹੋ ਚੁੱਕੀ ਹੈ। ਉਧਰ ਦੂਜੇ ਪਾਸੇ ਗੱਲ ਕਰਾਂਗੇ, ਖਬਰ ਜਿਹੜੀ ਹੈ ਦੁਬਾਰਾ ਤੋਂ ਸਿੱਧੂ ਮੂਸੇ ਦੇ ਨਾਲ ਜੁੜੀ ਹੋਈ ਹੈ। ਸੋ ਗੱਲ ਕਰਦੇ ਹਾਂ, ਨਾਈਜੀਰੀਅਨ ਮਸ਼ਹੂਰ ਰੈਪਰ ਬਰਨਾ ਬॉय ਨੇ ਟੋਰਾਂਟੋ ਦੇ ਸਕੋਸ਼ੀਆ ਬੈਂਕ ਅਰੀਨਾ ਵਿਖੇ ਸੋਲਡ ਆਊਟ ਕੰਸਰਟ ਦੌਰਾਨ Punjabi ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਦਿੱਤੀ ਹੈ। ਇਸ ਦੌਰਾਨ ਗਾਇਕ ਨੇ ਕੁਝ ਸਮੇਂ ਲਈ ਮੌਨ ਰੱਖਿਆ ਅਤੇ ਉਸ ਨੂੰ ਯਾਦ ਵੀ ਕੀਤਾ ਹੈ। ਉਸ ਉਪਰੰਤ ਬਰਨਾ ਬॉय ਨੇ ਮਰਹੂਮ ਗਾਇਕ ਦੀ ਯਾਦ ਵਜੋਂ ਸਿੱਧੂ ਮੂਸੇਵਾਲੇ ਦਾ super hit track East Side Flow ਵੀ ਗਾਇਆ। ਇਸ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ। ਬਰਨਾ ਬॉय ਨੇ ਸਿੱਧੂ ਮੂਸੇਵਾਲੇ ਦੇ ਨਾਲ ਉਸਦੇ ਮਰਨ ਉਪਰੰਤ ਰਿਲੀਜ਼ ਹੋਏ ਟਰੈਕ ਮੇਰਾ ਨਾਂ ਵਿੱਚ ਕੋਲੈਬੋਰੇਸ਼ਨ ਵੀ ਕੀਤੀ ਸੀ, ਜਿਸ ਨੇ ਕਈ ਅੰਤਰਰਾਸ਼ਟਰੀ ਰਿਕਾਰਡ ਤੋੜੇ। ਇਸ ਤੋਂ ਪਹਿਲਾਂ ਵੀ ਬਰਨਾ ਬॉय ਨੇ 2022 ਦੇ ਵਿੱਚ ਆਪਣੇ ਇੱਕ ਸ਼ੋਅ ਦੌਰਾਨ ਸਿੱਧੂ ਮੂਸੇਵਾਲੇ ਨੂੰ ਉਹਨਾਂ ਵਾਂਗ ਪੱਟ ਉੱਤੇ ਥਾਪੀ ਮਾਰ ਕੇ ਸ਼ਰਧਾਂਜਲੀ ਵੀ ਦਿੱਤੀ ਸੀ, ਜਿਸ ਦੀ ਕੁਝ ਵੀਡੀਓ ਔਰ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਸਾਫ਼ ਨੇ। ਇਸ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਪੰਜਾਬੀਆਂ ਨੇ ਉਹਨਾਂ ਬਾਰੇ ਲੱਭਣਾ ਸ਼ੁਰੂ ਕਰ ਦਿੱਤਾ। ਬਰਨਾ ਬॉय ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ, ਜਿੱਥੇ ਕਿ ਲੋਕਾਂ ਨੇ ਇਸ ਤਰ੍ਹਾਂ ਉਹਨਾਂ ਵੱਲੋਂ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਦੇਣ ਤੇ ਉਹਨਾਂ ਦੀ ਤਾਰੀਫ ਕੀਤੀ। ਬਰਨਾ ਬॉय ਦਾ ਅਸਲੀ ਨਾਂ ਡੈਮਿਨ ਉਗਲੂ ਹੈ। ਬਰਨਾ ਬॉय ਦਾ ਜਨਮ ਨਾਈਜੀਰੀਆ ਦੇ ਪੋਰਟ ਹਾਰਕੋਰਟ ਦੇ ਵਿੱਚ ਹੋਇਆ ਸੀ। ਬਰਨਾ ਬॉय ਦੀ ਪਹਿਲੀ ਐਲਬਮ 2013 ਦੇ ਵਿੱਚ Life an Acronym for Living an Impact for Eternity ਆਈ ਸੀ। ਸਾਲ 2019 ਦੇ ਵਿੱਚ ਉਹਨਾਂ ਨੂੰ ਅਸਲ ਪਛਾਣ ਮਿਲੀ ਜਦੋਂ ਉਹ ਗ੍ਰੈਮੀ ਅਵਾਰਡਸ ਲਈ ਨਾਮਜ਼ਦ ਹੋਏ ਸੀ। ਆਖਰਕਾਰ ਜਦੋਂ ਉਹਨਾਂ ਨੂੰ ਇਹ ਅਵਾਰਡ ਜਿਹੜਾ ਦਿੱਤਾ ਗਿਆ ਸੀ। ਉਧਰ ਦੂਜੇ ਪਾਸੇ ਗੱਲ ਕਰਾਂਗੇ, ਇੱਕ ਖਾਸ ਖਬਰ ਜਿਹੜੀ ਹੈ ਉਹ ਹੁਣੇ-ਹੁਣੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਸ਼ਹੂਰ ਹਾਕੀ ਖਿਡਾਰਨ ਤੇ ਧਾਰਮਿਕ ਗੀਤਾਂ ਤੋਂ ਸ਼ੁਰੂਆਤ ਕਰਨ ਵਾਲੀ ਗਾਇਕਾ ਸਤਵਿੰਦਰ ਬਿੱਟੀ ਨੇ ਸਿਆਸੀ ਹਾਰ ਤੋਂ ਕੀ ਸਿੱਖਿਆ ਹੈ? ਜੀ ਹਾਂ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਜਿੱਥੇ ਸਤਵਿੰਦਰ ਬਿੱਟੀ ਜਿਹੜੇ ਨੇ 2017 ਦੇ ਵਿੱਚ ਕਾਂਗਰਸ ਵੱਲੋਂ ਸਾਹਨੇਵਾਲ ਤੋਂ ਵਿਧਾਨ ਸਭਾ ਚੋਣ ਲੜ ਚੁੱਕੇ ਨੇ। ਸਤਵਿੰਦਰ ਬਿੱਟੀ ਨੇ Punjabi ਗਾਇਕੀ ਵਿੱਚ ਚੰਗਾ ਨਾਮਣਾ ਖੱਟਿਆ ਹੋਇਆ ਹੈ। ਬਿੱਟੀ ਉਸ ਵੇਲੇ ਦੀਆਂ ਚੋਣਵੀਆਂ ਗਾਇਕਾਵਾਂ ਦੇ ਵਿੱਚੋਂ ਸੀ, ਜਿਨ੍ਹਾਂ ਦੀ ਗਾਇਕੀ ਦੀ ਸ਼ੁਰੂਆਤ ਆਰਥਿਕ ਮਜਬੂਰੀ ਕਰਕੇ ਨਹੀਂ ਬਲਕਿ ਸ਼ੌਂਕ ਕਰਕੇ ਹੋਈ ਸੀ। ਉਹ Punjab ਦੇ ਚੋਟੀ ਦੇ ਕਲਾਕਾਰਾਂ ਵਿੱਚ ਤਾਂ ਸ਼ਾਮਲ ਹੋਏ ਹੀ, ਨਾਲ ਹੀ ਕੌਮੀ ਪੱਧਰ ਦੀ ਹਾਕੀ ਖਿਡਾਰਨ ਵੀ ਰਹੇ ਨੇ। ਖੇਡਾਂ ਵਿੱਚ ਚੰਗੇ ਪ੍ਰਦਰਸ਼ਨ ਦੇ ਆਧਾਰ ਤੇ ਮਹਿਜ 18-19 ਸਾਲ ਦੀ ਉਮਰ ਵਿੱਚ ਬਿਜਲੀ ਮਹਿਕਮੇ 'ਚ ਨੌਕਰੀ ਵੀ ਮਿਲੀ ਸੀ। ਸਤਵਿੰਦਰ ਬਿੱਟੀ 2017 ਦੇ ਵਿੱਚ ਜਿਹੜਾ ਵਿਧਾਨ ਸਭਾ ਚੋਣ ਵੀ ਲੜ ਚੁੱਕੇ ਨੇ। ਸਤਵਿੰਦਰ ਬਿੱਟੀ ਦਾ ਜਨਮ 29 ਨਵੰਬਰ 1775 1600 ਜਿੱਥੇ 1975 ਨੂੰ ਹੋਇਆ। ਉਹ ਪਟਿਆਲਾ ਦੇ ਨਾਲ ਸੰਬੰਧ ਰੱਖਦੇ ਨੇ। ਉਹਨਾਂ ਦੀ ਮਾਂ ਦਾ ਨਾਮ ਗੁਰਚਰਨ ਕੌਰ ਹੈ। ਸਤਵਿੰਦਰ ਬਿੱਟੀ ਦੇ ਪਿਤਾ ਗੁਰਨੈਬ ਸਿੰਘ ਖਹਿਰਾ ਨੌਕਰੀ ਪੇਸ਼ਾ ਨੇ ਅਤੇ ਗਾਇਕੀ ਅਤੇ ਖੇਡਾਂ ਵਿੱਚ ਰੁਚੀ ਰੱਖਦੇ ਨੇ। ਤੇ ਗੱਲ ਕਰ ਰਹੇ ਹਾਂ ਜਿੱਥੇ ਖੇਡਾਂ ਦੇ ਆਧਾਰ ਤੇ ਏਅਰ ਇੰਡੀਆ ਤੇ ਫਿਰ ਬਿਜਲੀ ਬੋਰਡ ਦੇ ਵਿੱਚ ਨੌਕਰੀਆਂ ਵੀ ਹਾਸਲ ਕੀਤੀਆਂ, ਨਾਲ ਨਾਲ ਗਾਇਕੀ ਵੀ ਚੱਲਦੀ ਰਹੀ। 1993 ਵਿੱਚ ਉਹਨਾਂ ਦੀ ਪਹਿਲੀ ਐਲਬਮ ਪੁਰੇ ਦੀ ਹਵਾ ਰਿਲੀਜ਼ ਹੋਈ ਸੀ। ਬਿੱਟੀ Punjab ਵਿੱਚ ਵੱਖ-ਵੱਖ ਮੇਲਿਆਂ ਤੇ ਵੀ ਗਾਉਂਦੇ ਸਨ ਅਤੇ ਮੁੱਢਲੀ ਪਛਾਣ ਉਹਨਾਂ ਨੂੰ ਮੇਲਿਆਂ ਤੋਂ ਹੀ ਮਿਲੀ ਸੀ। ਬਿੱਟੀ ਖੁਦ ਦੱਸਦੇ ਨੇ ਕਿ ਉਹ ਪੜ੍ਹਾਈ, ਗਾਇਕੀ ਅਤੇ ਹਾਕੀ ਸਭ ਚੀਜ਼ਾਂ ਨੂੰ ਤਵੱਜੋ ਦਿੰਦੇ ਸੀ, ਪਰ ਹੌਲੀ-ਹੌਲੀ ਗਾਇਕੀ ਵਿੱਚ ਉਹਨਾਂ ਦੇ ਰੁਝੇਵੇਂ ਇੰਨੇ ਵੱਧ ਗਏ ਕਿ ਹਾਕੀ ਛੱਡਣੀ ਪਈ ਸੀ। ਬਿੱਟੀ ਨੇ ਸੰਗੀਤ ਦੇ ਵਿੱਚ ਗ੍ਰੈਜੂਏਸ਼ਨ ਵੀ ਕੀਤੀ ਹੈ। ਉਹ ਸੰਗੀਤ ਵਿੱਚ ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ ਵੀ ਕਰਨਾ ਚਾਹੁੰਦੇ ਸੀ, ਪਰ ਗਾਇਕੀ ਦੇ ਰੁਝੇਵਿਆਂ ਕਾਰਨ ਉਹ ਐਮਏ ਦੇ ਪੇਪਰ ਨਹੀਂ ਦੇ ਸਕੇ। ਬਿੱਟੀ ਨੇ ਜਦੋਂ ਗਾਇਕੀ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਤਾਂ ਦੁਗਾਣਾ ਗਾਇਕੀ ਟ੍ਰੈਂਡ ਦੇ ਵਿੱਚ ਸੀ। ਬਿੱਟੀ ਨੇ ਸੋਲੋ ਗਾਇਕਾਂ ਵਜੋਂ ਖੁਦ ਨੂੰ ਪੇਸ਼ ਕੀਤਾ ਤੇ ਉਹ ਦੱਸਦੇ ਨੇ ਕਿ ਉਹਨਾਂ ਨੇ ਸਟੇਜ ਤੋਂ ਇਲਾਵਾ ਵੈਸੇ ਵੀ ਅੱਜ ਤੱਕ ਕੋਈ ਦੁਗਾਣਾ ਨਹੀਂ ਗਾਇਆ ਹੈ। ਇਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਾਫੀ ਉਹ ਚੀਜ਼ਾਂ ਜਿਹੜੀਆਂ ਨੇ ਦੱਸਣਾ ਕੀਤੀਆਂ ਨੇ। ਸਤਵਿੰਦਰ ਬਿੱਟੀ 2011 ਦੇ ਵਿੱਚ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਸੀ, ਜਿਸ ਵਿੱਚ ਉਹਨਾਂ ਦਾ ਸਿਰ ਅਤੇ ਗਰਦਨ ਤੇ ਗੰਭੀਰ ਸੱਟ ਲੱਗੀ ਸੀ ਤੇ ਉਹਨਾਂ ਦਾ ਆਪਰੇਸ਼ਨ ਹੋਇਆ ਤੇ ਗਰਦਨ ਵਿੱਚ ਪਲੇਟ ਪਾਉਣੀ ਪਈ। 2 ਮਹੀਨੇ ਤੱਕ ਉਹਨਾਂ ਦੇ ਪਹਿਲਾਂ ਤੋਂ ਬੁੱਕ ਸਾਰੇ ਪ੍ਰੋਗਰਾਮ ਰੱਦ ਕਰਨੇ ਪਏ, ਕਿਉਂਕਿ ਡਾਕਟਰਾਂ ਨੇ ਬਿੱਟੀ ਨੂੰ ਉਸ ਦੌਰਾਨ ਕਰੀਬ 21 ਦਿਨ ਸਿੱਧਾ ਲੇਟਣ ਦੀ ਸਲਾਹ ਦਿੱਤੀ ਸੀ। ਤੇ ਨਾਲ ਹੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਧਾਰਮਿਕ ਐਲਬਮ ਵੀ ਕੀਤੀ, ਧੰਨ ਤੇਰੀ ਸਿੱਖੀ ਦੱਸੀਂ ਕਲਗੀ ਵਾਲਿਆ ਵੇ, ਅਜਿਹੇ ਅਨੇਕ ਧਾਰਮਿਕ ਗੀਤ ਲੋਕਾਂ ਦੇ ਚੇਤਿਆਂ ਦੇ ਵਿੱਚ ਜਿਹੜੇ ਨੇ ਅੱਜ ਵੀ ਵਸੇ ਹੋਏ ਨੇ। ਸੇ ਆਖਰਕਾਰ ਜਿੱਥੇ ਸਤਵਿੰਦਰ ਬਿੱਟੀ ਜਿਹੜੇ ਨੇ ਆਪਣਾ ਸਿਆਸੀ ਸਫ਼ਰ ਵੀ ਸ਼ੁਰੂ ਕਰਨ ਦੇ ਵੱਲ ਤੁਰੇ ਸੀ, ਪਰ ਆਖਰਕਾਰ ਉਹਨਾਂ ਨੂੰ ਜਿੱਤ ਨਹੀਂ ਮਿਲੀ ਸੀ। ਸੋ ਮਿਲਦੇ ਆ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।